ਅੰਤਰ ਜੋਰ ਹਉਮੈ ਤਨ ਮਾਇਆ,
ਇਹ ਜਿੰਨੇ ਜੀ ਜੰਤ ਹਨ ਇਹਨਾਂ ਦੇ ਅੰਦਰ ਸਾਧ ਸੰਗਤ ਜੀ ਹਉਮੈ ਦਾ ਜ਼ੋਰ ਹੈ ਤੇ ਤਨ ਦੇ ਅੰਦਰ ਮਾਇਆ ਦਾ ਮੋਹ ਰਾਤ ਨੂੰ ਚਿੰਬੜਿਆ ਰਹਿੰਦਾ ਹੈ।
ਕੂੜੀ ਆਵੈ ਜਾਏ।
ਇਹਨਾਂ ਦਾ ਜਿਹੜਾ ਆਉਣਾ ਸੰਗਤ ਗੁਰੂ ਕੀ ਝੂਠਾ ਹੀ ਆਉਣਾ ਹੈ, ਤੇ ਜਿਹੜਾ ਚਲੇ ਜਾਣਾ ਉਹ ਵੀ ਕੋਈ ਲਾਭ ਨਹੀਂ ਖੱਟ ਕੇ ਜਾਂਦੇ, ਝੂਠਾ ਹੀ ਜਾਣਾ ਹੈ। ਕੂੜ ਵਾਲੀ ਬਿਰਤੀ ਵਾਲੇ ਜਨਮ ਧਾਰ ਕੇ ਆਉਂਦੇ ਹੈ, ਮਰ ਮਰ ਕੇ ਜੂਨਾਂ 'ਚ ਜਾਂਦੇ ਹਨ।
ਸਤਿਗੁਰ ਕਾ ਫਰਮਾਇਆ ਮੰਨ ਨਾ ਸਕੀ,
ਜਿਹੜੇ ਲੋਕ ਸਤਿਗੁਰੂ ਸਾਹਿਬ ਦਾ ਫਰਮਾਇਆ ਹੁਕਮ ਕੀਤਾ ਹੋਇਆ ਮੰਨ ਨਹੀਂ ਸਕਦੇ ਹਨ,
ਦੁੱਤਰ ਤਰਿਆ ਨਾ ਜਾਏ।
ਉਹਨਾਂ ਦੇ ਪਾਸੋਂ ਕਠਨ ਸੰਸਾਰ ਭਾਈ ਤਰਿਆ ਨਹੀਂ ਜਾਂਦਾ ਹੈ।
ਨਦਰ ਕਰੇ ਜਿਸ ਆਪਣੀ,
ਜਿਨ੍ਹਾਂ ਦੇ ਉੱਤੇ ਮੇਰਾ ਵਾਹਿਗੁਰੂ ਆਪਣੀ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਹੈ,
ਸੋ ਚੱਲੈ ਸਤਿਗੁਰ ਭਾਏ।
ਉਹ ਪੁਰਖ ਸਤਿਗੁਰਾਂ ਦੇ ਅਨੁਸਾਰੀ ਹੋ ਕੇ ਚੱਲਦੇ ਹਨ।
ਸਤਿਗੁਰ ਕਾ ਦਰਸ਼ਨ ਸਫਲ ਹੈ,
ਗੁਰੂ ਸਾਹਿਬ ਦਾ ਦਰਸ਼ਨ ਕਰਿਆ ਹੋਇਆ ਸਫਲਾ ਸਹਿਤ ਫਲ ਦੇ, ਗਿਆਨ ਫਲ ਦੇ।
ਜੋ ਇੱਛੈ ਸੋ ਫਲ ਪਾਏ।
ਸਤਿਗੁਰਾਂ ਦੇ ਦਰਸ਼ਨ ਕਰਕੇ ਜੋ ਜੋ ਕੋਈ ਸਿੱਖ ਭਾਵਨਾ ਕਰਦਾ ਉਹ ਫਲ ਪਾ ਲੈਂਦਾ ਹੈ।
ਜਿਨੀ ਸਤਿਗੁਰ ਮੰਨਿਆ,
ਜਿਨ੍ਹਾਂ ਨੂੰ ਸਤਿਗੁਰੂ ਨੂੰ ਸਰਬ ਕਲਾ ਸਮਰੱਥ ਜਾਣ ਕੇ ਮੰਨਿਆ ਹੈ,
ਹਉ ਤਿਨ ਕੇ ਲਾਗੋ ਪਾਏ।
ਉਹਨਾਂ ਗੁਰਸਿੱਖਾਂ ਦੇ ਅਸੀਂ ਚਰਨੀ ਲੱਗਣਾ ਕਰੀਏ, ਧੰਨ ਹਨ ਉਹ ਪੁਰਖ।
ਨਾਨਕ ਤਾ ਕਾ ਦਾਸ ਹੈ,
ਸਤਿਗੁਰੂ ਜੀ ਕਹਿੰਦੇ ਤਿਸ ਸਤਿਗੁਰੂ ਦੇ ਅਸੀਂ ਸੇਵਕ ਹਾਂ, ਜਿਹੜੇ ਰਾਤ ਦਿਨ ਅਕਾਲ ਪੁਰਖ ਵਾਹਿਗੁਰੂ ਜੀ ਲਿਵ ਲਾ ਰੱਖਦੇ ਸਿੱਖਾਂ ਦੀ।
ਜੇ ਅਨਦਿਨ ਰਹਿ ਲਿਵ ਲਾਏ।
ਜਿਹੜੇ ਸਿੱਖ ਰਾਤ ਦਿਨ ਲਿਵ ਲਾਈ ਰੱਖਦੇ ਮਹਾਰਾਜ 'ਚ, ਉਹਨਾਂ ਦੇ ਅਸੀਂ ਸੇਵਕਾਂ ਦੀ ਨਿਮਰਤਾ ਹੈ।
ਜਿਨ੍ਹਾਂ ਪਿਰੀ ਪਿਆਰ,
ਜਿਨ੍ਹਾਂ ਦਾ ਪਿਰੀ ਪਰਮੇਸ਼ਰ ਵਿੱਚ ਪਿਆਰ ਹੈ ਪਤੀ 'ਚ,
ਬਿਨ ਦਰਸ਼ਨ ਕਿਉ ਤ੍ਰਿਪਤੀਐ।
ਉਹ ਤਾਂ ਮਹਾਰਾਜ ਦਰਸ਼ਨ ਕਰੇ ਬਿਨਾਂ ਉਹਨੂੰ ਤ੍ਰਿਪਤੀ ਨਹੀਂ ਆਉਂਦੀ, ਰੱਜ ਨਹੀਂ ਕਿਸੇ ਪ੍ਰਕਾਰ ਆ ਸਕਦਾ।
ਨਾਨਕ ਮਿਲੇ ਸੁ,
ਜੇ ਸੋ ਖੇਲ ਖਲਾਈਏ ਬਾਲਕ ਰਹਿ ਨਾ ਸਕੇ ਬਿਨ ਖੀਰੇ। ਜੇ ਦੁੱਧ ਦੰਦੀਆਂ ਵਾਲਾ ਬੱਚਾ ਮਾਤਾ ਦੇ ਦੁੱਧ ਚੁੰਘੇ ਬਿਨਾਂ ਰਹਿ ਨਹੀਂ ਸਕਦਾ, ਸੈਂਕੜੇ ਖੇਲਾਂ 'ਚ ਖਿਲਾਈਏ, ਉਹ ਭਾਵੇਂ ਸਿੱਧੀਆਂ ਰਿੱਧੀਆਂ ਰੂਪੀ ਖੇਲਾਂ 'ਚ ਮਹਾਰਾਜ ਖਿਲਾਉਣ, ਨਾਮ ਰੂਪੀ ਦੁੱਧ ਤੋਂ ਬਗੈਰ ਤ੍ਰਿਪਤੀ ਨਹੀਂ ਆਉਂਦੀ ਹੈ।
ਨਾਨਕ ਮਿਲੇ ਸੁਭਾਏ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਸੁਭਾਵਿਕ ਸੁਤੇ ਸਿੱਧ ਮਹਾਰਾਜ ਮਿਲ ਪੈਂਦੇ ਹਨ,
ਗੁਰਮੁਖ ਇਹੋ ਮਨ ਰਹਿਸੀਐ,
ਉਹਨਾਂ ਗੁਰਮੁਖਾਂ ਦਾ ਮਨ ਰੇਸੀਆ ਪ੍ਰਸੰਨ ਹੁੰਦਾ ਮਹਾਰਾਜ ਦੇ ਨਾਲ ਮਿਲ ਕੇ।
ਜਿਨ੍ਹਾਂ ਪਿਰੀ ਪਿਆਰ,
ਜਿਨ੍ਹਾਂ ਦੇ ਅੰਦਰ ਪਿਰੀ ਪਰਮੇਸ਼ਰ ਪਤੀ ਦਾ ਪਿਆਰ ਲੱਗਾ ਹੈ,
ਕਿਉ ਜੀਵਨ ਪਿਰ ਬਾਹਰੇ।
ਉਹ ਪਿਰ ਪਤੀ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਤੋਂ ਬਾਹਰੇ ਬਗੈਰ ਕਿਵੇਂ ਜਿਉ ਸਕਦੇ ਨਹੀਂ, ਉਹਨਾਂ ਦਾ ਜੀਵਨ ਹੁੰਦਾ।
ਜਾਂ ਸੋ ਦੇਖਨ ਆਪਣਾ,
ਜਦੋਂ ਪਤੀ ਅਕਾਲ ਪੁਰਖ ਆਪਣੇ ਨੂੰ ਵੇਖ ਲੈਂਦੇ ਹਨ, ਸਤਿਗੁਰੂ ਜੀ ਕਹਿੰਦੇ ਭੀ ਬਹੁੜ ਉਹਨਾਂ ਦੇ ਚਿੱਤ ਹਰੇ ਭਰੇ, ਹਰਿਆਵਲਤਾ ਸਹਿਤ, ਪ੍ਰੇਮ ਦੀ ਹਰਿਆਵਲਤਾ ਸਹਿਤ ਹੁੰਦੇ ਹਨ।
ਨਾਨਕ ਥੀਵਨ ਭੀ ਹਰੇ। ਜਿਨ੍ਹਾਂ ਗੁਰਮੁਖ ਅੰਦਰ ਨੇਹੁ,
ਜਿਨ੍ਹਾਂ ਗੁਰਮੁਖਾਂ ਦੇ ਹਿਰਦਿਆਂ ਦੇ ਅੰਦਰ ਪ੍ਰੇਮ,
ਤੈ ਪ੍ਰੀਤਮ ਸੱਚੈ ਲਾਇਆ।
ਹੇ ਸੱਚੇ ਪ੍ਰੀਤਮ ਸਤਿਗੁਰੂ ਤੁਸੀਂ ਲਾ ਦਿੱਤਾ ਹੈ,
ਰਾਤੀ ਅਤੈ ਡੇਹੁ,
ਉਹ ਰਾਤਾਂ ਨੂੰ ਵੀ ਦਿਨਾਂ 'ਚ ਵੀ
ਨਾਨਕ ਪ੍ਰੇਮ ਸਮਾਇਆ।
ਉਹਨਾਂ ਦਾ ਮਨ ਪ੍ਰੇਮ ਵਿੱਚ ਮਸਤ ਹੋਇਆ ਰਹਿੰਦਾ, ਸਮਾਇਆ ਲੀਨ ਹੋਇਆ ਰਹਿੰਦਾ ਹੈ।
ਗੁਰਮੁਖ ਸੱਚੀ ਆਸ ਕੀ,
ਜਿਹੜੀ ਗੁਰਮੁਖਾਂ ਦੀ ਆਸ਼ਕੀ ਪ੍ਰੀਤੀ ਹੈ, ਇਹ ਸੱਚੀ ਹੈ ਆਪਦੇ ਨਾਲ।
ਜਿਤ ਪ੍ਰੀਤਮ ਸੱਚਾ ਪਾਈਐ।
ਜੇ ਸੱਚੀ ਪ੍ਰੀਤੀ ਕਰਕੇ ਸੱਚੇ ਪ੍ਰੀਤਮ ਅਕਾਲ ਪੁਰਖ ਨੂੰ ਪਾ ਲਈਦਾ ਹੈ, ਉਹ ਰਾਤ ਨੇ ਗੁਰਮੁਖ ਆਨੰਦ ਸਰੂਪ ਨੂੰ ਪਾ ਕੇ ਆਨੰਦ ਰਹਿੰਦੇ ਹਨ।
ਅਨਦਿਨ ਰਹੈ ਆਨੰਦ, ਨਾਨਕ ਸਹਿਜ ਸਮਾਈਐ।
ਸੁਤੇ ਸਿੱਧੇ ਉਹਨਾਂ ਦਾ ਮਨ ਵਾਹਿਗੁਰੂ 'ਚ ਸਮਾਇਆ ਰਹਿੰਦਾ, ਲੀਨ ਹੋਇਆ ਰਹਿੰਦਾ ਹੈ।
ਸੱਚਾ ਪ੍ਰੇਮ ਪਿਆਰ,
ਹੇ ਭਾਈ, ਇਹ ਸੱਚਾ ਅਕਾਲ ਪੁਰਖ ਦਾ ਜਿਹੜਾ ਪ੍ਰੇਮ ਹੈ ਮਨ ਕਰਕੇ ਤੇ ਪਿਆਰ ਹੈ ਬਾਣੀ ਕਰਕੇ, ਸਰੀਰ ਕਰਕੇ,
ਗੁਰ ਪੂਰੇ ਤੇ ਪਾਈਐ।
ਇਹ ਪੂਰਨ ਸਤਿਗੁਰਾਂ ਦੀ ਕਿਰਪਾ ਕਰਕੇ ਦਾਤ ਪਾਈ ਦੀ ਹੈ।
ਕਬਹੂ ਨ ਹੋਵੈ ਭੰਗ,
ਕਦੇ ਵੀ ਉਹਨਾਂ ਦਾ ਮਨ ਭੰਗ ਢੱਠਦਾ ਨਹੀਂ ਹੈ, ਢਹਿੰਦਾ ਨਹੀਂ ਹੈ, ਕਦੇ ਨਾਸ ਨਹੀਂ ਹੁੰਦਾ ਹੈ ਜੀਵ।
ਨਾਨਕ ਹਰ ਗੁਣ ਗਾਈਐ।
ਜੋ ਹਰੀ ਅਕਾਲ ਪੁਰਖ ਦੇ ਗੁਣ ਗਾਉਂਦੇ ਉਹਨਾਂ ਦਾ ਮਨ ਢਹਿੰਦਾ ਨਹੀਂ, ਹਰ ਵਕਤ ਚੜ੍ਹਦੀਆਂ ਕਲਾ 'ਚ ਰਹਿੰਦਾ, ਉਦਾਸੀਨ ਨਹੀਂ ਹੁੰਦੇ।
ਜਿਨ੍ਹਾਂ ਅੰਦਰ ਸੱਚਾ ਨੇਹੁ,
ਹੇ ਮਹਾਰਾਜ, ਇਹਨਾਂ ਦੇ ਅੰਦਰ ਆਪ ਨੇ ਸੱਚਾ ਪ੍ਰੇਮ ਲਾਇਆ ਹੈ,
ਕਿਉ ਜੀਵਨ ਪਿਰ ਕਿਉ ਜੀਵਨ ਪ੍ਰੀ ਹੋਣਿਆ।
ਉਹ ਪਤੀ ਅਕਾਲ ਪੁਰਖ ਤੋਂ ਰਹਿਤ ਕਿਵੇਂ ਜਿਉ ਸਕਦੇ ਹਨ? ਉਹਦਾ ਜੀਵਨ ਨਹੀਂ ਹੈ ਹੋਰ।
ਗੁਰਮੁਖ ਮੇਲੇ ਆਪ,
ਜਿਨ੍ਹਾਂ ਨੂੰ ਗੁਰਾਂ ਦੁਆਰਾ ਗੁਰਮੁਖਾਂ ਨੂੰ ਆਪ ਦੇ ਨਾਲ ਮੇਲ ਲੈਂਦੇ ਹੋ,
ਨਾਨਕ ਚਿਰੀ ਵਿਛੁੰਨਿਆ।
ਉਹ ਚਿਰਾਂ ਦੇ ਵਿਛੜੇ ਹੋਏ ਮਿਲ ਪੈਂਦੇ ਆ। ਗੁਰੂ ਸਾਹਿਬ ਜੀ ਕਹਿੰਦੇ ਹਨ ਗੁਰਾਂ ਦੁਆਰਾ ਆਪ ਹੀ ਮੇਲਦਾ ਚਿਰਾਂ ਦੇ ਵਿਛੜਿਆਂ ਨੂੰ। ਸਤਿਗੁਰੂ ਜੀ ਕਹਿੰਦੇ ਹਨ
ਜਿਨ ਕਉ ਪ੍ਰੇਮ ਪਿਆਰ,
ਜਿਨ੍ਹਾਂ ਦੇ ਅੰਦਰ ਮਹਾਰਾਜ ਆਪ ਦੇ ਪ੍ਰੇਮ ਦਾ ਪਿਆਰ ਆਪ ਜੀ ਨੇ ਮਹਾਰਾਜ ਕਿਰਪਾ ਦ੍ਰਿਸ਼ਟੀ ਕਰਕੇ ਲਾ ਦਿੱਤਾ ਹੈ।
ਤਉ ਆਪੇ ਲਾਇਆ ਕਰਮ ਕਰ। ਨਾਨਕ ਲੇਹੁ ਮਿਲਾਏ।
ਹੇ ਮਹਾਰਾਜ, ਉਹਨਾਂ ਨੂੰ ਆਪ ਦੇ ਨਾਲ ਵੀ ਮੇਲ ਲੈਂਦੇ ਹੋ,
ਮੈਂ ਜਾਚਕ ਦੀਜੈ ਨਾਮ ਹਰ,
ਮੈਨੂੰ ਵੀ ਮਹਾਰਾਜ ਉਹਨਾਂ ਦੀ ਨਿਆਈ ਆਪ ਦੇ ਨਾਲ ਮੇਲ ਲਓ। ਸਤਿਗੁਰੂ ਜੀ ਕਹਿੰਦੇ ਐ ਸਾਨੂੰ ਜਾਚਕਾਂ ਨੂੰ ਹਰੀ ਆਪ ਦਾ ਨਾਮ ਬਖਸ਼ੋ।
ਗੁਰਮੁਖ ਹੱਸੈ ਗੁਰਮੁਖ ਰੋਵੈ।
ਗੁਰਮੁਖ ਸਾਧ ਸੰਗਤ ਜੀ ਹੱਸਦੇ ਵੀ ਹਨ ਕਿ ਸਾਨੂੰ ਵਾਹਿਗੁਰੂ ਨੇ ਐਸੀ ਕਿਰਪਾ ਕੀਤੀ ਹੈ, 84 ਲੱਖ ਜਿੰਨੀ ਜੂਨ ਹੈ ਕਿਹੜੇ ਪਾਸੇ ਰੁੜੀ ਜਾ ਰਹੀ ਹੈ, ਕੋਈ ਸੰਸਿਆਂ 'ਚ, ਕੋਈ ਫਿਕਰਾਂ 'ਚ, ਕੋਈ ਬੈਰ 'ਚ, ਕੋਈ ਵਿਰੋਧ 'ਚ, ਕੋਈ ਝਗੜਿਆਂ ਵਿੱਚ। ਇਸ ਤਰ੍ਹਾਂ ਜਾਣ ਕੇ ਸਾਰੀ ਦੁਨੀਆ ਪ੍ਰਵਿਰਤੀ 'ਚ ਫਸੀ ਹੋਈ ਜਾਣ ਕੇ, ਬ੍ਰਹਮਾ ਵੀ ਪ੍ਰਵਿਰਤੀ 'ਚ ਫਸਿਆ ਜਾਣ ਕੇ ਸਾਨੂੰ ਵਾਹਿਗੁਰੂ ਨੇ ਸਾਨੂੰ ਰੱਖ ਲਿਆ, ਸ਼ੁਕਰ ਹੈ। ਇਹ ਗੁਰਮੁਖ ਹੱਸਦੇ ਹੈ, ਪ੍ਰਸੰਨ ਹੁੰਦੇ ਹਨ ਬ੍ਰਹਮਾਨੰਦ ਨੂੰ ਪਾ ਕੇ।
ਗੁਰਮੁਖ ਰੋਵੈ।
ਕਦੇ ਕਦੇ ਗੁਰਮੁਖ ਕਿ ਜਿਸ ਪਰਮੇਸ਼ਰ ਦਾ ਇੰਨਾ ਆਨੰਦ ਹੈ, ਕਰੋੜਾਂ ਬ੍ਰਹਮਾ ਨੂੰ ਵੀ ਆਨੰਦ ਨਹੀਂ ਉਹ ਪ੍ਰਾਪਤ ਹੋਇਆ ਜਨਮਾਂ 'ਚ, ਉਸ ਆਨੰਦ ਤੋਂ ਅਸੀਂ ਅੱਗੇ ਕਿਉਂ ਵਾਂਝੇ ਰਹੇ? ਪਹਿਲਾ ਜੀਵਨ ਕਿਉਂ ਐਵੇਂ ਗੁਜ਼ਾਰ ਲਿਆ? ਕਿਉਂ ਪਿਛਲੀ ਅਜਾਈ ਉਮਰ ਗਈ ਵੇਖ ਕੇ ਕਦੇ ਗੁਰਮੁਖ ਰੋਣ ਲੱਗ ਜਾਂਦੇ ਆ ਵਿਰਾਗ 'ਚ।
ਜੇ ਗੁਰਮੁਖ ਕਰੇ ਸਾਈ ਭਗਤ ਹੋਵੈ।
ਜਿਹੜਾ ਗੁਰਮੁਖਾਂ ਦਾ ਰੋਣਾ ਨਾ ਵਿਰਾਗ ਵਿੱਚ, ਇਹ ਵੀ ਭਗਤੀ ਹੈ ਸਾਧ ਸੰਗਤ ਜੀ। ਅਤੇ ਜਿਹੜਾ ਹੱਸਣਾ ਨਾ ਆਤਮ ਆਨੰਦ ਨੂੰ ਪਾ ਕੇ, ਇਹ ਵੀ ਭਗਤੀ ਹੈ। ਜੋ ਕੁਝ ਗੁਰਮੁਖ ਕਰਦੇ ਵਾਹਿਗੁਰੂ ਦੇ ਪ੍ਰੇਮ ਵਿੱਚ ਕਰਦੇ ਹਨ, ਸਾਈ ਉਹ ਭਗਤੀ ਹੁੰਦੀ ਹੈ। ਜੋ ਗੁਰਾਂ ਦੁਆਰਾ ਕਰਨਾ ਹੈ, ਇਹ ਸਾਧ ਸੰਗਤ ਜੀ ਭਗਤੀ ਹੁੰਦੀ ਗੁਰਮੁਖਾਂ ਦੀ। ਜੋ ਗੁਰਮੁਖ ਕਰਦੇ ਕਰਨੀ ਪ੍ਰੇਮ ਵਿੱਚ ਲੀਨ ਹੋਏ, ਉਹ ਭਗਤੀ ਵਿੱਚ ਹੀ ਦਾਖਲ ਹੁੰਦਾ ਹੈ।
ਗੁਰਮੁਖ ਹੋਵੈ ਸੋ ਕਰੇ ਵਿਚਾਰ।
ਜਿਹੜੇ ਗੁਰਮੁਖ ਹੁੰਦੇ ਹਨ ਉਹ ਵਿਚਾਰ ਕਰਦੇ ਆ ਪਰਮੇਸ਼ਰ ਦਾ।
ਗੁਰਮੁਖ ਨਾਨਕ ਪਾਵੈ ਪਾਰ।
ਸਤਿਗੁਰੂ ਜੀ ਕਹਿੰਦੇ ਨੇ ਗੁਰਮੁਖ ਜਿਹੜੇ ਹਨ ਸੰਸਾਰ ਸਮੁੰਦਰ ਤੋਂ ਆਪਣੇ ਆਪ ਨੂੰ ਉਹ ਪਾਰ ਪਾ ਲੈਂਦੇ, ਮੁਕਤ ਹੋ ਜਾਂਦੇ ਆ, ਮੁਕਤ ਰੂਪੀ ਕਿਨਾਰੇ ਤੇ ਪਹੁੰਚ ਜਾਂਦੇ ਹਨ।
ਜਿਨ੍ਹਾਂ ਅੰਦਰ ਨਾਮ ਨਿਧਾਨ ਹੈ।
ਸਾਧ ਸੰਗਤ ਜਿਨ੍ਹਾਂ ਦੇ ਅੰਦਰ ਸੱਚੇ ਪਾਤਸ਼ਾਹ ਦੇ ਨਾਮ ਦਾ ਖਜ਼ਾਨਾ ਹੈ,
Gurbani ਵਿਚਾਰ।
ਸਤਿਗੁਰੂ ਸਾਹਿਬ ਦੀ ਬਾਣੀ ਦੀ ਵਿਚਾਰ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਬਖਸ਼ੀ ਹੈ,
ਤਿਨ ਕੇ ਮੁਖ ਸਦ ਉਜਲੇ।
ਉਹਨਾਂ ਦੇ ਸਦਾ ਲੋਕ ਪਰਲੋਕ ਚ ਉਜਲ ਮੁਖ ਹਨ।
ਤਿਤ ਸੱਚੈ ਦਰਬਾਰ।
ਸੱਚੇ ਦਰਬਾਰ ਸਾਧ ਸੰਗਤ ਚ ਵੀ, ਪਰਲੋਕ ਚ, ਸੱਚਖੰਡ ਚ ਵੀ
ਤਿਨ ਬਹਿੰਦਿਆਂ ਉਠਦਿਆਂ ਕਦੇ ਨਾ ਵਿਸਰੈ।
ਉਹਨਾਂ ਦੇ ਜੀਵਨ ਦਾ ਕਰਤੱਵ ਇਹ ਹੈ, ਬੈਠਣ ਲੱਗੇ ਵੀ ਜਦੋਂ ਬਹੇ ਗੁਰਮੁਖ ਹਰ ਨਾਮ ਬੋਲੇ, ਜਦੋਂ ਉੱਠਦੇ ਉਦੋਂ ਵੀ ਗੁਰਮੁਖ ਨਾਮ ਨੂੰ ਜਪਦੇ ਹਨ।
ਜੇ ਆਪ ਬਖਸ਼ੇ ਕਰਤਾਰ।
ਇਹ ਉਹਨਾਂ ਦਾ ਜੀਵਨ ਹੈ ਜਿਨ੍ਹਾਂ ਜਿਹੜੇ ਆਪ ਬਖਸ਼ ਲਏ ਕਰਤਾਰ ਨੇ, ਉਹਨਾਂ ਨੂੰ ਸਰੀਰ ਕਰਕੇ ਬਹਿੰਦਿਆਂ ਹੋਇਆਂ ਉੱਠਦਿਆਂ ਵੀ ਨਹੀਂ ਕਦੇ ਭੁੱਲਦਾ, ਹਰ ਵਕਤ ਚੇਤੇ ਆਉਂਦਾ ਹੈ। ਬਹਿੰਦਿਆਂ ਹੋਇਆਂ ਸਮਾਧੀ ਵਿੱਚ, ਉੱਠਦਿਆਂ ਸੰਸਾਰ ਤੋਂ ਉਪਰਾਮ ਹੁੰਦਿਆਂ ਹੋਇਆਂ ਕਦੇ ਨਹੀਂ ਭੁੱਲਦਾ ਹੈ।
ਨਾਨਕ ਗੁਰ ਜੇ ਆਪ ਬਖਸ਼ੇ ਕਰਤਾਰ।
ਜਿਹੜੇ ਆਪ ਕਰਤਾਰ ਅਕਾਲ ਪੁਰਖ ਨੂੰ ਬਖਸ਼ ਲਏ ਹਨ ਜੀਵਨ।
ਨਾਨਕ ਗੁਰਮੁਖ ਮਿਲੇ ਨਾ ਵਿਛੜੈ।
ਸਤਿਗੁਰੂ ਜੀ ਕਹਿੰਦੇ ਉਹ ਗੁਰਮੁਖ ਵਾਹਿਗੁਰੂ 'ਚ ਹਰ ਵਕਤ ਮਿਲੇ ਰਹਿੰਦੇ ਹੈ, ਕਦੇ ਉਹਨਾਂ ਦਾ ਵਾਹਿਗੁਰੂ ਦੇ ਨਾਲੋਂ ਵਿਛੋੜਾ ਨਹੀਂ ਹੁੰਦਾ
ਜੇ ਮੇਲੇ ਸਿਰਜਣਹਾਰ,
ਜਿਹੜੇ ਸਿਰਜਣਹਾਰ ਵਾਹਿਗੁਰੂ ਨੇ ਆਪ ਦੇ ਨਾਲ ਮੇਲ ਲਏ ਹੈ, ਧੰਨ ਉਹਨਾਂ ਪੁਰਖਾਂ ਦਾ ਜੀਵਨ ਹੈ ਸੰਸਾਰ ਦੇ ਵਿੱਚ ਆਇਆ ਹੋਇਆਂ ਦਾ। ਆਪਾਂ ਵੀ ਇਸ ਪ੍ਰਕਾਰ ਦਾ ਜੀਵਨ ਬਣਾਉਣ ਬਾਬਤ ਗੁਰਾਂ ਅੱਗੇ ਅਰਦਾਸ ਜੁੜੇ ਰਿਹਾ ਕਰੀਏ ਕਿ ਹੇ ਮਹਾਰਾਜ, ਅਸੀਂ ਔਗਣਾਂ ਦੇ ਭਰੇ ਹੋਏ ਹਾਂ, ਆਪ ਤਰਸ ਕਰਕੇ ਸਾਨੂੰ ਆਪ ਦੇ ਨਾਲ ਮੇਲੋ।
ਤਿਨ ਬਹਿੰਦਿਆਂ ਉੱਠਦਿਆਂ ਕਦੇ ਨਾ ਵਿਸਰੈ, ਜੇ ਆਪ ਬਖਸ਼ੇ ਕਰਤਾਰ। ਨਾਨਕ ਗੁਰਮੁਖ ਮਿਲੇ ਨਾ ਵਿਛੜੈ, ਜੇ ਮੇਲੇ ਸਿਰਜਣਹਾਰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਸਾਹਿਬ ਜੀਓ। ਗੁਰ ਪੀਰਾ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਨਦਰ ਕਰੇ ਜਿਸ ਆਪਣੀ ਤਿਸ ਲਾਏ ਹੇਤ ਪਿਆਰ। ਸਤਿਗੁਰ ਕੀ ਸੇਵੈ ਲੱਗਿਆ ਭਉ ਜਲ ਤਰੈ ਸੰਸਾਰ। ਮਨ ਚਿੰਦਿਆ ਫਲ ਪਾਏ ਸੀ ਅੰਤਰ ਵਿਵੇਕ ਵਿਚਾਰ। ਨਾਨਕ ਸਤਿਗੁਰ ਮਿਲਿਐ ਪ੍ਰਭ ਪਾਈਐ, ਸਭ ਦੁਖ ਨਿਵਾਰਨ ਹਾਰ। ਨਾਨਕ ਸਤਿਗੁਰ ਮਿਲਿਐ ਪ੍ਰਭ ਪਾਈਐ, ਸਭ ਦੁਖ ਨਿਵਾਰਨ ਹਾਰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪੀਰਾਂ ਕੀ ਚਾਕਰੀ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਜਿਸ ਪ੍ਰਕਾਰ ਸਿੱਖੀ ਪਰਖੀ ਸੀ, ਉਹ ਸੰਗਤਾਂ ਤੋਂ ਲੁਕੀ ਛਿਪੀ ਹੋਈ ਗੱਲ ਨਹੀਂ। ਸਿੱਖਾਂ ਤੋਂ ਖੇਤੀ ਕਰਾ ਕੇ 10-10 ਦਿਨ ਤੱਕ ਲੰਗਰ ਬੰਦ ਕਰਕੇ ਪਰਖ ਕੀਤੀ। ਜਿਸ ਵੇਲੇ ਸਿੰਘ ਜਿਹੜੇ ਸਨ ਉਹ 10 ਦਿਨ ਵੀ ਭੁੱਖੇ ਰਹਿ ਕੇ ਲੰਗਰ ਨਾ ਛਕਿਆ ਕਰਨ ਤੇ ਸੇਵਾ ਕਰੀ ਜਾਣ ਹਲ ਫੜ ਕੇ, ਫੇਰ ਮਹਾਰਾਜ ਨੇ ਹਰ ਰੋਜ਼ ਲੰਗਰ ਕਰ ਦਿੱਤਾ। ਜਿਹੜੇ ਚੰਗਾ ਚੋਖਾ ਛਕਣ ਵਾਲੇ ਸੀ ਸਭ ਚਲੇ ਗਏ। ਦੁਬਾਰਾ ਖੇਤੀ ਪਕਵਾ ਕੇ ਹਜ਼ੂਰ ਨੇ ਜਿਸ ਵਕਤ ਪਿੜਾਂ ਵਿੱਚ ਲਿਆਂਦੀ ਗਈ, ਕਿਹਾ ਮਹਾਰਾਜ ਤੁਹਾਡੀ ਘਾਲ ਥਾਂ ਪਈ ਹੈ, ਇਸ ਨੂੰ ਅਗਨੀ ਚੰਡਾ ਲਾ ਦਿਓ। ਇਹ ਸੁਣ ਕੇ ਸਾਧ ਸੰਗਤ ਜੀ ਕਈ ਸਿੱਖ ਕਹਿਣ ਲੱਗੇ ਸਾਥੋਂ ਤਾਂ ਚੰਡਾ ਨਹੀਂ ਲੱਗ ਸਕਦਾ, ਇੰਨੀ ਅਸੀਂ ਪਾਣੀ ਪਾ ਪਾ ਕੇ ਖੇਤੀ ਪਕਾਈ ਹੈ ਤੇ ਹੁਣ ਮਹਾਰਾਜ ਅਨਾਜ ਨੂੰ ਕਿਉਂ ਸੜਵਾਉਂਦੇ ਹੋ? ਜਿਨ੍ਹਾਂ ਸਿੱਖਾਂ ਨੇ ਕਿਹਾ ਤਾਂ ਹੁਕਮ ਮੰਨ ਕੇ ਕੀਤੀ ਹੈ, ਉਹਨਾਂ ਨੇ ਅਗਨੀ ਲਾਤੀ, ਝੱਟ ਹੀ ਸੁਆਹ ਹੋ ਗਈ। ਇਸੇ ਪ੍ਰਕਾਰ ਸਤਿਗੁਰੂ ਜੀ ਨੇ ਧਾਨਕ ਰੂਪ ਧਾਰ ਕਰਕੇ ਸਰੀਰ ਦੇ ਉੱਤੇ ਬਾਣ ਬੰਨ੍ਹ ਲਿਆ ਅਤੇ ਹਜ਼ੂਰ ਨੇ ਹੱਥ ਵਿੱਚ ਇੱਕ ਕੁਤਕਾ ਪਕੜ ਲਿਆ, ਬਿੰਗੀ ਜਿਹੀ ਸੋਟੀ ਤੇ ਮਹਾਰਾਜ ਜੀ ਨੇ ਕਮਰ ਕਸੇ ਛੁਰਾ ਟੰਗ ਲਿਆ। ਦੋ ਕੁੱਤੇ ਤੇ ਕੁੱਤੀਆਂ ਨਾਲ ਲਾ ਕਰਕੇ ਇੱਕ ਸਵਾਨ ਦੇ ਸਵਾਨੀ ਨਾਲ ਇਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਲਿਬਾਸ ਬਣਾ ਲਿਆ। ਸਿੱਖਾਂ ਨੂੰ ਪਰਖਣ ਲੱਗੇ ਮਹਾਰਾਜ ਸਾਹਿਬ। ਜਿਸ ਪਰਖ ਵਿੱਚ ਸਾਧ ਸੰਗਤ ਜੀ ਜਿਹੜਾ ਸਿੱਖ ਆ ਕੇ ਮੱਥਾ ਟੇਕਦਾ ਤੇ ਦੋ ਕੁੱਤਕੇ ਮਾਰਦੇ, ਇਉਂ ਸੰਗਤ ਸਭ ਭੱਜ ਨਿਕਲੀ। ਅਖੀਰ ਸਾਧ ਸੰਗਤ ਜੀ ਇਹ ਸਤਿਗੁਰੂ ਦੀ ਪਰਖ ਵਿੱਚ ਬਹੁਤ ਥੋੜ੍ਹੇ ਸਿੱਖ ਰਹੇ ਜਿਹੜੇ ਮਾਰ ਖਾ ਕੇ ਵੀ ਚਰਨਾਂ 'ਚ ਰਹੇ। ਫਿਰ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਨੇ ਇਸ ਪਰਖ ਨੂੰ ਹੋਰ ਸਾਂਗ ਆਰੰਭਿਆ। ਸੱਚੇ ਪਾਤਸ਼ਾਹ ਜੀ ਨੇ ਸਾਹਿਬਜ਼ਾਦਿਆਂ ਨੂੰ ਜੋ ਪਰਖਿਆ, ਇੱਕ ਗਾਰੇ ਵਾਲੇ ਨਾਲੇ ਵਿੱਚ ਟੋਏ ਵਿੱਚ ਮਹਾਰਾਜ ਜੀ ਨੇ ਕਟੋਰਾ ਕਾਂਸੀ ਦਾ ਸਿੱਟਤਾ। ਸ੍ਰੀ ਚੰਦ ਨੂੰ ਜੀ ਕਿਹਾ ਕੱਢ ਕੇ ਲਿਆਓ। ਕਹਿਣ ਲੱਗੇ ਮਹਾਰਾਜ ਇਹ ਕਾਰਜ ਮੇਥੋਂ ਨਹੀਂ ਹੋ ਸਕਦਾ। ਲਖਮੀ ਦਾਸ ਨੂੰ ਵੀ ਜਵਾਬ ਦੇ ਦਿੱਤਾ। ਇਸ ਪ੍ਰਕਾਰ ਸਾਧ ਸੰਗਤ ਜੀ ਫੇਰ ਸਿੱਖੀ ਦੇ ਪਰਖਣ ਵੇਲੇ ਇੱਕ ਦਿਨ ਦੀਵਾਨ 'ਚ ਬੈਠਿਆਂ ਦੇ ਪਾਸ ਬਿੱਲੀ ਇੱਕ ਚੂਹਾ ਪਕੜ ਕੇ ਅੱਧਾ ਚੱਬਿਆ ਹੋਇਆ ਲੈ ਕੇ ਆਈ। ਸਿੱਖਾਂ ਦੀ ਡਰਾਈ ਹੋਈ ਚੂਹਾ ਸਿੱਟ ਕੇ ਉੱਥੇ ਭੱਜ ਗਈ। ਮਹਾਰਾਜ ਸਾਹਿਬ ਨੇ ਕਿਹਾ ਭਾਈ ਬਾਹਰ ਸਿੱਟ ਦਿਓ ਸ੍ਰੀ ਚੰਦ ਤੇ ਲਖਮੀ ਦਾਸ ਦੋਵੇਂ ਬਚਨ ਨਾ ਮੰਨ ਸਕੇ। ਅਖੀਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਜੀ ਨੇ ਗੁਰੂ ਅੰਗਦ ਸਾਹਿਬ ਵੱਲ ਨਿਗਾਹ ਕੀਤੀ, ਝੱਟ ਮਹਾਰਾਜ ਸਾਹਿਬ ਜੀ ਨੇ ਚੱਕ ਕੇ ਬਾਹਰ ਸਿੱਟਿਆ ਏ। ਇਸੇ ਪ੍ਰਕਾਰ ਸਾਧ ਸੰਗਤ ਜੀ ਪਰਖ ਬਹੁਤ ਵਾਰੀ ਹੋਈ। ਸਿੱਖਾਂ ਦੀ ਪਰਖ ਹੋਣ ਦਿਆਂ ਰਾਤ ਪੁੱਛਣ ਤੱਕ ਭਾਈ ਬੁੱਢੇ ਸਾਹਿਬ ਨੇ ਕਿਹਾ ਜੀ ਅੱਧੀ ਰਾਤ ਹੈ। ਭਾਈ ਸਧਾਰਨ ਕਿਹਾ ਮਹਾਰਾਜ ਅੱਧੀ ਰਾਤ ਹੈ। ਸਤਿਗੁਰਾਂ ਨੇ ਕਿਹਾ ਇਸ਼ਨਾਨ ਦਾ ਵੇਲਾ ਹੈ। ਸ੍ਰੀ ਗੁਰੂ ਅੰਗਦ ਸਾਹਿਬ ਜੀ ਜਦੋਂ ਜਾ ਕੇ ਵੇਖਦੇ ਹੈ ਤਾਂ ਅੱਧੀ ਰਾਤ ਹੀ। ਗੁਰੂ ਮਹਾਰਾਜ ਸਾਹਿਬ ਜੀ ਦੇ ਕੌਂਤਕ ਹੈ, ਕੋਈ ਪਰਖ ਕਰਦੇ ਹੈ। ਆ ਕੇ ਕਹਿਣ ਲੱਗੇ ਮਹਾਰਾਜ ਅੱਧੀ ਰਾਤ ਹੈ। ਮਹਾਰਾਜ ਨੇ ਕਿਹਾ ਨਹੀਂ, ਚੰਗੀ ਤਰ੍ਹਾਂ ਵੇਖ ਕੇ ਆਓ, ਅੱਧੀ ਰਾਤ ਨਹੀਂ ਹੈ, ਹੁਣ ਤਾਂ ਪਹਿਰ ਰਾਤ ਰਹਿੰਦੀ ਹੈ। ਜਦੋਂ ਫੇਰ ਗਏ ਦੇਖਿਆ ਰਾਤ ਤਾਂ ਅੱਧੀ ਹੈ। ਆ ਕੇ ਕਹਿਣ ਲੱਗੇ, ਮਹਾਰਾਜ ਮੇਰੀ ਅੱਖਾਂ 'ਚ ਆਲਸ ਸੀ, ਮੈਂ ਗਲਤੀ ਕੀਤੀ ਹੈ, ਜਿੰਨੀ ਰਾਤ ਮਹਾਰਾਜ ਆਪ ਨੂੰ ਬਿਤਾਈ ਹੈ ਉਨੀ ਬੀਤੀ ਹੈ, ਅਤੇ ਜਿੰਨੀ ਰੱਖੀ ਹੈ ਸੱਚੇ ਪਾਤਸ਼ਾਹ ਉਨੀ ਰਹੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਸਾਹਿਬ ਦੀ ਆਗਿਆ ਮੰਨੀ। ਅਖੀਰ ਸਾਧ ਸੰਗਤ ਜੀ ਮੁਰਦੇ ਪਰਖਣ ਤੱਕ ਰੁਪਏ ਤੇ ਮੋਹਰਾਂ ਤੇ ਪੈਸੇ ਧਰਤੀ ਤੇ ਦਿਖਾਉਣ ਤੱਕ ਕਿਸੇ ਲਾਲਚ 'ਚ ਨਹੀਂ ਆਏ। ਜਦੋਂ ਮੁਰਦਾ ਦਿਖਾਇਆ ਉਸ ਵੇਲੇ ਸਾਰੇ ਸਿੱਖ ਜਿਹੜੇ ਸਨ ਓਹਲੇ ਹੋ ਗਏ ਝਾੜੀਆਂ ਦੇ। ਗੁਰੂ ਅੰਗਦ ਸਾਹਿਬ ਮੁਰਦੇ ਦੇ ਦੁਆਲੇ ਫਿਰਨ ਲੱਗ ਗਏ। ਉਸ ਪਰਖ ਵਿੱਚ ਆਪ ਜੀ ਪੂਰੇ ਉਤਰੇ। ਜਦੋਂ ਚੱਕ ਕੇ ਬਸਤਰ ਵੇਖਿਆ ਤੇ ਕੜਾਹ ਪ੍ਰਸ਼ਾਦ ਤੈਨੂੰ ਮਿਲਦਾ ਦੇਖਿਆ, ਫਿਰ ਉਹ ਸਾਰਾ ਖੇਲ ਸਮਾਪਤ ਕਰ ਦਿੱਤਾ। ਇਹ ਸਨ ਸਤਿਗੁਰਾਂ ਦੇ ਪਰਖ ਦੇ ਕੌਤਕ ਸਾਧ ਸੰਗਤ ਜੀ। ਸੋ ਇਸ ਪ੍ਰਕਾਰ ਸਤਿਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ ਸਾਹਿਬ ਮਹਾਰਾਜ ਫਰਮਾਉਂਦੇ ਹਨ,
ਗੁਰ ਪੀਰਾਂ ਕੀ ਚਾਕਰੀ,
ਜਿਹੜੀ ਸਤਿਗੁਰਾਂ ਦੀ ਹਿੰਦੂਆਂ ਦੇ ਜੋ ਗੁਰੂ ਹਨ ਤੇ ਮੁਸਲਮਾਨਾਂ ਦੇ ਪੀਰ ਹਨ, ਜ਼ਾਹਰ ਪੀਰ ਜਗਤ ਗੁਰ ਬਾਬਾ, ਜੋ ਹਿੰਦੂ ਮੁਸਲਮਾਨਾਂ ਦੇ ਗੁਰੂ ਪੀਰ ਵੱਡੇ ਹਨ, ਉਹਨਾਂ ਦੀ ਜਿਹੜੀ ਚਾਕਰੀ ਹੈ, ਨੌਕਰੀ ਹੈ, ਭਗਤੀ ਰੂਪ ਸੇਵਾ ਟਹਿਲ ਹੈ,
ਮਹਾ ਕਰੜੀ ਸੁਖ ਸਾਰ।
ਇਹ ਕਰਨੀ ਬਹੁਤ ਕਰੜੀ ਹੈ। ਆਗਿਆ ਮੰਨਣੀ ਸਾਧ ਸੰਗਤ ਜੀ। ਅੱਧੀ ਰਾਤ ਨੂੰ ਸਤਿਗੁਰਾਂ ਨੇ ਕਹਿਣਾ ਕਿ ਬਸਤਰ ਧੋ ਕੇ ਲਿਆਓ। ਸ੍ਰੀ ਚੰਦ ਨੇ ਕਿਹਾ ਕਿ ਠੰਡ 'ਚ ਕਿਵੇਂ ਹੋ ਸਕਦਾ ਧੋਣਾ? ਲਖਮੀ ਦਾਸ ਵੀ ਚੁੱਪ ਕਰ ਰਿਹਾ। ਗੁਰੂ ਅੰਗਦ ਸਾਹਿਬ ਅੱਧੀ ਰਾਤ ਜਾਂਦੇ ਹਨ ਸਰੋਵਰ ਤੇ ਬਸਤਰ ਧੋਣ ਵਾਸਤੇ, ਤੇ ਦੁਪਹਿਰ ਚੜ੍ਹ ਜਾਂਦਾ, ਦਿਨੋਂ ਸੂਰਜ ਦੁਪਹਿਰ ਆ ਜਾਂਦਾ। ਬਸਤਰ ਧੋ ਕੇ ਸੁਕਾ ਕੇ ਜਦੋਂ ਧਰਮਸ਼ਾਲਾ ਦੇ ਅੰਦਰ ਆਉਂਦੇ ਆ, ਫੇਰ ਅੱਧੀ ਰਾਤ ਹੋ ਜਾਂਦੀ ਹੈ। ਇਹ ਹੈ ਸਤਿਗੁਰਾਂ ਦੀ ਅਚਰਜਤਾ। ਇਉਂ ਜਿਹੜਾ ਬਚਨ ਮੰਨਣਾ ਬਹੁਤ ਕਰੜੀ ਗੱਲ ਹੈ, ਆਗਿਆ ਮੰਨਣੀ ਬਹੁਤ ਔਖੀ ਹੈ, ਪਰ ਭਾਗਾਂ ਵਾਲੇ ਪੂਰੇ ਉਤਰਦੇ ਹਨ। ਸੁਖ ਸਾਰ ਹੈ, ਸਾਰ ਰੂਪ ਪਰਮੇਸ਼ਰ ਦਾ ਸੁਖ ਦੇਣ ਵਾਲੀ, ਜਿਨ੍ਹਾਂ ਗੁਰਮੁਖਾਂ ਨੇ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਸਤਿਗੁਰਾਂ ਦੀ ਸੇਵਾ ਜਿਵੇਂ ਗੁਰੂ ਅੰਗਦ ਸਾਹਿਬ ਨੇ ਕੀਤੀ, ਜਿਵੇਂ ਤੀਜੇ ਪਾਤਸ਼ਾਹ ਮਹਾਰਾਜ ਨੇ 12 ਸਾਲ ਜਲ ਭਰਦੇ ਰਹੇ, ਲਿਆ ਕੇ ਇਸ਼ਨਾਨ ਕਰਾਉਂਦੇ ਰਹੇ ਸਤਿਗੁਰਾਂ ਦਾ, ਲੰਗਰ ਦੀ ਸੇਵਾ ਕਰਦੇ ਰਹੇ। ਇਵੇਂ ਚੌਥੇ ਪਾਤਸ਼ਾਹ ਬੌਲੀ ਸਾਹਿਬ ਦੀ ਸੇਵਾ ਜੁੜੇ ਰਹੇ। ਇਹ ਸਤਿਗੁਰਾਂ ਦੀ ਜਿਹੜੀ ਪੀਰਾਂ ਦੀ ਗੁਰਾਂ ਦੀ ਚਾਕਰੀ ਭਗਤੀ ਹੈ, ਬਹੁਤ ਕਰੜੀ ਹੈ, ਕਠਿਨ ਹੈ, ਹਰ ਇੱਕ ਆਦਮੀ ਪੂਰਾ ਤਾਂ ਨਹੀਂ ਸਹਾਰ ਸਕਦਾ।
ਸੁਖ ਸਾਰ
ਤੇ ਸਾਰ ਰੂਪ ਬ੍ਰਹਮ ਦਾ ਸੁਖ ਦੇਣ ਵਾਲੀ ਹੈ। ਜਿਨ੍ਹਾਂ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਨੂੰ ਸਾਧ ਸੰਗਤ ਜੀ ਇਹ ਦਾਤ ਪ੍ਰਾਪਤ ਹੋਈ ਹੈ।
ਨਦਰ ਕਰੇ ਜਿਸ ਆਪਣੀ,
ਚੌ ਪੀੜ੍ਹੀ ਆਦਿ ਜੁਗਾਦਿ ਵਖੀਲੀ ਕਿਨੇ ਨਾ ਪਾਇਓ।
ਈਰਖਾ ਕਰਕੇ, ਸੂਮਤਾ ਕਰਕੇ, ਚੁਗਲੀਆਂ ਕਰਕੇ ਨਹੀਂ ਮਹਾਰਾਜ ਸਾਹਿਬ ਮਿਲੇ। ਹਰ ਸੇਵਕ ਭਾ ਨਿਸਤਾਰਾ, ਸੇਵਕ ਭਾਵਤਾ ਕਰਕੇ ਨਿਸਤਾਰਾ ਹੋਇਆ ਹੈ। ਸੋ ਸਾ ਹਜ਼ੂਰ ਫਰਮਾਉਂਦੇ ਹਨ,
ਨਦਰ ਕਰੇ ਜਿਸ ਆਪਣੀ,
ਜਿਨ੍ਹਾਂ ਦੇ ਉੱਤੇ ਮੇਰਾ ਵਾਹਿਗੁਰੂ ਆਪਣੀ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਹੈ,
ਤਿਸ ਲਾਏ ਹੇਤ ਪਿਆਰ।
ਉਹਨਾਂ ਦਾ ਗੁਰੂ ਸਾਹਿਬ ਦੀ ਸੇਵਾ 'ਚ ਹਿੱਤ ਲਾਉਂਦਾ ਹੈ ਤੇ ਗੁਰੂ ਸਾਹਿਬ ਦੇ ਹੁਕਮ ਮੰਨਣ 'ਚ ਪਿਆਰ ਲਾਉਂਦਾ ਹੈ। ਉਸ ਦਾ ਚਿੱਤ ਦਾ ਹਿੱਤ ਵੀ ਲਾ ਦਿੰਦਾ ਹੈ ਤੇ ਬਾਣੀ ਦਾ ਵੀ ਪਿਆਰ ਲਾ ਦਿੰਦਾ ਹੈ।
ਸਤਿਗੁਰ ਕੀ ਸੇਵੈ ਲੱਗਿਆ,
ਜੋ ਸਤਿਗੁਰੂ ਸਾਹਿਬ ਦੀ ਸੇਵਾ ਵਿੱਚ ਲੱਗੇ ਹੋਏ ਆ ਭਾਈ, ਲੱਗਣੇ ਕਰਕੇ
ਭਉ ਜਲ ਤਰੈ ਸੰਸਾਰ।
ਇਹ ਜਿਹੜਾ ਸੰਸਾਰ ਸਮੁੰਦਰ ਹੈ, ਇਸ ਤੋਂ ਸੰਸਾਰੀ ਜੀਵ ਸਾਰੇ ਤਰ ਜਾਂਦੇ ਹਨ।
ਮਨ ਚਿੰਦਿਆ ਫਲ ਪਾਏ ਸੀ,
ਸਤਿਗੁਰਾਂ ਦੀ ਸੇਵਾ ਕਰਕੇ ਮਨ ਬਾਂਛਤ ਫਲਾਂ ਨੂੰ, ਧਰਮ, ਅਰਥ, ਕਾਮ, ਮੋਖ ਸਭ ਫਲ ਪਿਛਲੇ ਸਿੱਖ ਪਾ ਲੈਂਦੇ ਸੀ, ਹੁਣ ਦੇ ਪਾ ਲੈਂਦੇ ਆ, ਅੱਗੇ ਨੂੰ ਪਾਸ ਹੀ ਪਾ ਲੈਣਗੇ।
ਅੰਤਰ ਵਿਵੇਕ ਵਿਚਾਰ।
ਉਹਨਾਂ ਦੇ ਅੰਦਰ ਸਾਧ ਸੰਗਤ ਜੀ ਵਿਵੇਕ ਜੀਵ ਈਸ਼ਰ ਦੀ ਏਕਤਾ ਦਾ, ਤੁਮ ਪਦ ਦਾ ਲੱਖ ਅਰਥ, ਤਤ ਪਦ ਦਾ ਲੱਖ ਅਰਥ, ਬਾਚ ਅਰਥ ਛੱਡ ਕੇ ਇਸ ਰੂਪ ਦਾ ਵਿਚਾਰ ਪ੍ਰਾਪਤ ਹੋ ਜਾਂਦਾ ਹੈ।
ਨਾਨਕ ਸਤਿਗੁਰ ਮਿਲਿਐ ਪ੍ਰਭ ਪਾਈਐ,
ਮਹਾਰਾਜ ਸਾਹਿਬ ਫਰਮਾਉਂਦੇ, ਇਸ ਪ੍ਰਕਾਰ ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਨੂੰ ਪਾ ਲਈਦਾ ਹੈ।
ਸਭ ਦੂਖ ਨਿਵਾਰਨ ਹਾਰ।
ਅਕਾਲ ਪੁਰਖ ਵਾਹਿਗੁਰੂ ਜੋ ਸਾਰਿਆਂ ਦੁੱਖਾਂ ਦੀ ਨਿਵਰਤੀ ਕਰਨ ਵਾਲਾ ਹੈ, ਜੰਮਣ ਮਰਨ ਦੇ ਦੁੱਖਾਂ ਨੂੰ, ਕਲੇਸ਼ਾਂ ਨੂੰ ਮੇਟਣ ਵਾਲਾ ਪਰਮੇਸ਼ਵਰ ਹੈ, ਉਸ ਦੀ ਪ੍ਰਾਪਤੀ ਹੁੰਦੀ ਹੈ।
ਮਨਮੁਖ ਸੇਵਾ ਜੋ ਕਰੇ,
ਮਨਮੁਖ ਲੋਕ ਜਿਹੜੇ ਹਨ, ਆਪਣੇ ਮਨ ਦੇ ਆਖੇ ਲੱਗਣ ਵਾਲੇ, ਜੋ ਕੋਈ ਉਹ ਸੇਵਾ ਕਰਦੇ ਹਨ,
ਦੂਜੈ ਭਾਏ ਚਿਤ ਲਾਏ।
ਉਹ ਤਾਂ ਦ્વੈਤ ਭਾਵ ਚਿੱਤ ਲਾ ਕੇ ਟਹਿਲ ਕਰਦੇ ਹਨ।
ਪੁੱਤ ਕਲਤ ਕੁਟੰਬ ਹੈ,
ਜਿਹੜਾ ਪੁੱਤਰ ਆਦਿਕ ਹੈ ਤੇ ਕਲਤ ਇਸਤਰੀ ਆਦਿਕ ਹੈ, ਕੁਟੰਬ ਇਸਤਰੀ ਤੋਂ ਵਧਿਆ ਹੋਇਆ ਪਰਿਵਾਰ ਹੈ,
ਮਾਇਆ ਮੋਹ ਵਧਾਏ।
ਇਹਨਾਂ ਵਿੱਚ ਲਾ ਕੇ ਤਾਂ ਮਾਇਆ ਦਾ ਮੋਹ ਹੀ ਜੀਆਂ ਨੂੰ ਵਧਾਉਣਾ ਕੀਤਾ ਹੈ।
ਦਰਗਹਿ ਲੇਖਾ ਮੰਗੀਐ,
ਜਦੋਂ ਦਰਗਾਹ 'ਚ ਹਿਸਾਬ ਕਿਤਾਬ ਮੰਗਿਆ ਗਿਆ ਜੀਵ ਦੇ ਪਾਸੋਂ,
ਕੋਈ ਅੰਤ ਨਾ ਸਕੀ ਛਡਾਏ।
ਉਸ ਵੇਲੇ ਕੋਈ ਵੀ ਅੰਤ ਨੂੰ ਨਾ ਪੁੱਤਰ, ਨਾ ਇਸਤਰੀ, ਨਾ ਕੁਟੰਬ ਇਸਤਰੀ ਤੋਂ ਵਧਿਆ ਹੋਇਆ ਪਰਿਵਾਰ ਕੋਈ ਛੁਡਾ ਨਹੀਂ ਸਕੇਗਾ। ਬਹੁ ਪ੍ਰਪੰਚ ਕਰ ਪਰਤਨ ਲਿਆਵੈ, ਸੁਧਾਰਾ ਭਿਆਨ ਲੁਟਾਵੈ। ਬਾਹਲਾ ਛਲ ਕਰਕੇ ਪਰਾਏ ਧਨ ਨੂੰ ਲਿਆਉਂਦਾ ਹੈ, ਆਪਣੀ ਪੁੱਤਰ ਇਸਤਰੀਆਂ ਦੇ ਕੋਲੇ ਆ ਕੇ ਲੁਟਾਉਂਦਾ ਹੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਉਹਦੇ ਪਾਸੋਂ ਲਿਆ ਜਾਵੇਗਾ ਹਿਸਾਬ ਕਿਤਾਬ।
ਕੋਈ ਅੰਤ ਨਾ ਸਕੀ ਛਡਾਏ।
ਜਿਹੜਾ ਕੀਤਾ ਹੋਇਆ ਕਰਮ ਹੈ ਉਹਦਾ ਫਲ ਜਦੋਂ ਭੋਗਣਾ ਪਿਆ, ਕੋਈ ਸੰਬੰਧੀਆਂ ਚੋਂ ਅੰਤ ਨੂੰ ਛਡਾ ਨਹੀਂ ਸਕੇਗਾ ਇਸ ਜੀਵ ਨੂੰ।
ਬਿਨ ਨਾਵੈ ਸਭ ਦੁੱਖ ਹੈ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਜਿੰਨਾ ਮੋਹ ਹੈ ਸਾਰਾ ਦੁੱਖ ਹੀ ਦੁੱਖ ਹੈ ਜੰਮਣ ਮਰਨ ਦਾ।
ਦੁਖਦਾਈ ਮੋਹ ਮਾਏ।
ਇਹ ਮਾਇਆ ਦਾ ਮੋਹ ਜਿਹੜਾ ਜੜ ਚੇਤਨ ਦਾ, ਇਹ ਵੀ ਦੁੱਖਦਾਇਕ ਹੀ ਹੈ।
ਨਾਨਕ ਗੁਰਮੁਖ ਨਜ਼ਰੀ ਆਇਆ।
ਸਤਿਗੁਰੂ ਜੀ ਕਹਿੰਦੇ ਹਰ ਇੱਕ ਆਦਮੀ ਦੇ ਨਿਗਾਹ 'ਚ ਨਹੀਂ ਆਉਂਦਾ, ਗੁਰਮੁਖਾਂ ਦੀ ਇਹ ਨਜ਼ਰ ਵਿੱਚ ਆਇਆ ਹੈ, ਦ੍ਰਿਸ਼ਟੀ 'ਚ।
ਮੋਹ ਮਾਇਆ ਵਿਛੜ ਸਭ ਜਾਏ।
ਇਹ ਜਿਹੜਾ ਮਾਇਆ ਦਾ ਮੋਹ ਹੈ ਅਤੇ ਮਾਇਆ ਦੇ ਮੋਹ ਵਾਲੇ ਸੰਬੰਧੀ ਹੈ ਜਿਹੜੇ, ਇਹ ਸਾਰਿਆਂ ਨੂੰ ਵਿਛੜ ਜਾਣਾ ਹੈ, ਸਾਥ ਨਹੀਂ ਕਿਸੇ ਨੂੰ ਦੇਣਾ ਅੰਤ ਵੇਲੇ।